ਬਹੁਤ ਮੁਸ਼ਕਲ ਆਉਂਦੀ ਹੈ ਹਰ ਵਾਰੀ, ਕਦੇ ਜੰਗ ਦਾ ਰੌਲਾ ਪੈ ਜਾਂਦਾ ਹੈ, ਕਦੇ ਕਿਆਂ ਰੌਲਾ ਪੈ ਜਾਂਦਾ ਪਾਣੀ ਦਾ। ਬਹੁਤ ਪਰੇਸ਼ਾਨ ਹੈ। ਬਾਰਡਰ ਕੁੱਲ ਪੰਜ ਕਿੱਲੇ ਹੈਗਾ ਹੈ। ਬਸ ਇੱਥੇ ਬਾਰਡਰ ਤੇ ਬੈਠੇ ਆ। ਇੱਥੇ ਕਮ ਸੇ ਕਮ ਦਸ ਬਾਰਾਂ ਪਿੰਡ ਹੈਗੇ ਆ, ਸਾਰੇ ਪਿੰਡ ਡੁੱਬੇ ਪਏ ਨੇ ਪਾਣੀ ਦੀ ਲਪੇਟ ਨਾਲ।
ਤੇਈ ਵਿੱਚ ਪਾਣੀ ਆਇਆ, ਤੇਈ ਵਿੱਚ ਪਾਣੀ ਆਇਆ, ਲੋਕ ਸਾਰੇ ਪਿੱਛੇ ਹਟ ਗਏ, ਪੰਜ ਸਾਲ ਦਸ ਸਾਲ ਪਿੱਛੇ ਹਟ ਗਏ।
ਘੱਟ ਤੋਂ ਘੱਟ ਦਸ ਕਿਲੋਮੀਟਰ ਹੈ ਪਾਣੀ, ਦਸ ਕਿਲੋਮੀਟਰ ਹੈ, ਦੋ ਵੀਹ ਕਿਲੋਮੀਟਰ ਪਾਣੀ ਫਿਰਦਾ ਹੈ।
ਹੁਣ ਆੜਤੀ ਹੁਣ ਕੁਛ ਨਹੀਂ ਦਿੰਦੇ, ਕੁਛ ਵੀ ਨਹੀਂ ਦੇ ਸਕਦੇ। ਜੇ ਲੈਣ ਜਾਂਦੇ ਤਾਂ ਅਗਲੇ ਆਂਦੇ ਨੇ ਭਾ ਰਾਜੀ ਤੁਸੀਂ ਜ਼ਿਮੀਂਦਾਰ ਹੈਗੇ ਜੇ, ਤੁਹਾਡੀ ਕੋਈ ਫਸਲ ਤਾਂ ਆਣੀ ਨਹੀਂ, ਤੁਸੀਂ ਅੱਗੇ ਕਰਜ਼ੇ ਨਾਲ ਬੱਝੇ ਬੈਠੇ ਨੇ, ਹੁਣ ਤੁਹਾਨੂੰ ਕਿੱਥੋਂ ਦੇਈਏ?
ਇਹ ਤਾਂ ਸਰਕਾਰ ਨੇ ਸੋਚਣਾ ਚਾਹੀਦਾ ਵੀ ਹੁਣ ਕੋਈ ਘਰ-ਬਾਰ ਛੱਡ ਤਾਂ ਸਕਦਾ ਨਹੀਂ, ਉਹਦੇ ਲਈ ਜਾਂ ਬੰਨ ਬਣਾਵਣਾ ਜਾਂ ਕੋਈ ਦਰਿਆ ਦੀ ਖਟਾਈ ਕਰਾਵਣਾ।
ਫਸਲ ਸਾਡੀ ਜਾਂਦੀ ਨਹੀਂ, ਕਿੱਥੋਂ ਅਸੀਂ ਲਾ ਲਵਾਂਗੇ? ਕੁਛ ਵੀ ਨਹੀਂ ਲਾ ਸਕਦੇ। ਤੇਈ ਵਿੱਚ ਪਾਣੀ ਆਇਆ ਨਾ, ਪੈਂਹਠ ਪੈਂਹਠ ਸੌ ਕਈਆਂ ਨੂੰ ਮਿਲਿਆ ਤੇ ਕਈਆਂ ਨੂੰ ਮਿਲਿਆ ਹੀ ਨਹੀਂ। ਜੇ ਕੋਈ ਚਾਰ ਘਰਾਂ ਨੂੰ ਮਿਲਿਆ ਤੇ ਪੰਜ ਘਰ ਵਿੱਚ ਰੁਲੇ ਨੇ।
ਜੇ ਬਾਰਡਰ ਲਾਈਨ zero line ਬੰਨ ਲਵਣ, ਉਸ ਤਰ੍ਹਾਂ ਬਣਾਵਣ ਬੰਨ ਤਾਂ ਸਾਰੀ ਦੁਨੀਆ ਸੁਖੀ ਹੋ ਜਾਵੇ ਦੀ।
ਇਹ ਆਪੋ ਦੇ ਢਿੱਡ ਕੋਈ ਨਾ ਭਰੇ ਤੇ ਸਾਡੇ ਗਰੀਬਾਂ ਨੂੰ ਜਿਹੜਾ ਦੇਗਾ ਤੇ ਉਹਨਾਂ ਦੇਵੇ। ਹੁਣ ਫਸਲਾਂ ਸਾਰੇ ਏਕੜ ਇੰਨੀਆਂ ਬਰਬਾਦ ਹੋਈਆਂ ਪਈਆਂ ਨੇ, ਦਸ ਦਸ ਹਜ਼ਾਰ ਰੁਪਈਆ ਤਾਂ ਲਵਾਈ ਹੋਈ ਪਈ ਏ ਕੱਲੀ ਝੋਨੇ ਦੀ, ਜਿਹੜੀਆਂ ਉੱਤੇ ਖਾਦਾਂ ਸਪਰੇਆਂ ਰੇਆਂ ਵਿੱਚ ਪਾਈ ਪਏ, ਵਾਹ ਕੀਤੀ ਪਏ। ਅਸੀਂ ਤਾਂ ਕਰਜ਼ੇ ਨਾਲ ਵੈਸੇ ਹੀ ਬੱਝੇ ਪਏ। ਜਿਹੜੀ ਸੇਵਾ ਵਾਲੇ ਵੀਰ ਹੈਗੇ ਆ ਉਹ ਸਾਡੇ ਨਾਲ ਖੜੇ ਆ, ਉਹ ਕਰੀ ਜਾਂਦੇ ਆ। ਪ੍ਰਸ਼ਾਸਨ ਵੱਲੋਂ ਅਜੇ ਕੁਛ ਨਹੀਂ ਆ ਰਿਹਾ।
ਸਤਿ ਸ਼੍ਰੀ ਅਕਾਲ ਜੀ। ਇੰਡੋ ਪਾਕ ਬਾਰਡਰ ਦੀ zero line ਦੇ ਬਿਲਕੁਲ ਨੇੜੇ ਆ। ਇੱਥੇ ਦੋਵਾਂ ਦੇਸ਼ਾਂ ਦੀ ਸਰਹੱਦ ਹੈ ਔਰ ਇਹ ਸਰਹੱਦ ਹੁਣ ਹੜ੍ਹ ਦੀ ਲਪੇਟ ਦੇ ਵਿੱਚ ਹੈ। ਜਿਹੜੀ ਬਾਉਂਡਰੀ ਹੈ ਦੋਵੇਂ ਦੇਸ਼ਾਂ ਦੀ, ਉਹਨੂੰ ਵੀ ਹੜ੍ਹਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਔਰ ਇੱਥੇ ਜਿਹੜੇ ਆਸ-ਪਾਸ ਲੋਕ ਵਸ ਰਹੇ ਨੇ, ਖਾਸ ਤੌਰ ਤੇ ਅਸੀਂ ਜੇ ਆਪਣੇ ਫਾਜ਼ਿਲਕਾ ਦੇ ਵਾਲੇ ਪਾਸੇ ਦੇਖਦੇ ਹਾਂ ਤਾਂ ਬਹੁਤ ਸਾਰੇ ਪਿੰਡ ਆ ਜਿਹੜੇ ਪ੍ਰਭਾਵਿਤ ਨੇ। ਤਾਂ ਇਸ ਤੋਂ ਅੱਗੇ ਜਿੱਥੇ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਸਾਰਾ ਜਿਹੜਾ ਅੱਗੇ ਪਾਕਿਸਤਾਨ ਦਾ ਏਰੀਆ, ਪਾਕਿਸਤਾਨ ਦਾ ਜਿਹੜਾ ਪੰਜਾਬ ਹੈ, ਸਾਹੀਵਾਲ ਜ਼ਿਲ੍ਹਾ ਹੈ, ਉਹ ਇੱਧਰ ਪਾਕਿਸਤਾਨ ਦਾ ਪੈਂਦਾ ਤੇ ਔਰ ਇੱਥੇ ਜਿਹੜੀ ਹੜ੍ਹਾਂ ਦੀ ਮਾਰ ਹੈ ਔਰ ਇਹ ਸਾਰੇ ਲੋਕ ਪ੍ਰਭਾਵਿਤ ਨੇ ਹੜ੍ਹਾਂ ਤੋਂ ਬੁਰੇ ਤਰੀਕੇ ਦੇ ਨਾਲ। ਔਰ ਇਹ ਘਰ ਖਾਲੀ ਨਹੀਂ ਕਰ ਰਹੇ, ਇਹਨਾਂ ਦਾ ਤਰਕ ਹੈ ਕਿ ਸਾਡੇ ਪਸ਼ੂ ਨੇ, ਉਹ ਕਿੱਧਰ ਜਾਣਗੇ ਫਿਰ, ਅਸੀਂ ਉਹਨਾਂ ਨੂੰ ਇੱਥੇ ਇਕੱਲੇ ਕਿਵੇਂ ਛੱਡ ਜਾਈਏ। ਔਰ ਪ੍ਰਸ਼ਾਸਨ ਲਗਾਤਾਰ ਅਲਰਟ ਤੇ ਇਹਨਾਂ ਨੂੰ ਬਹੁਤ ਵਾਰ ਕਹਿੰਦਾ ਰਿਹਾ ਕਿ ਨਹੀਂ, ਤੁਸੀਂ ਖਾਲੀ ਕਰੋ, ਅਸੀਂ ਤੁਹਾਨੂੰ ਇੱਥੋਂ ਲੈ ਕੇ ਜਾਂਦੇ ਹਾਂ, ਸੇਫ ਜਗ੍ਹਾ ਕਿਸੇ ਕੈਂਪ ਦੇ ਵਿੱਚ ਆਪਣਾ ਜਿਹੜਾ ਗੁਜ਼ਰ ਬਸਰ ਆ ਉੱਥੇ ਕਰੋ, ਉੱਥੇ ਤੁਹਾਡੇ ਲਈ ਅਸੀਂ ਪ੍ਰਬੰਧ ਆ ਉਹ ਕੀਤੇ ਹੋਏ ਨੇ, ਕਿਉਂਕਿ ਇੱਥੋਂ ਤੱਕ ਪਸ਼ੂਆਂ ਦੀ ਫੀਡ ਪਹੁੰਚਾਉਣ, ਪਸ਼ੂਆਂ ਦਾ ਰਾਸ਼ਨ ਪਹੁੰਚਾਉਣ ਦੇ ਵਿੱਚ ਵੀ ਬਹੁਤ ਮੁਸ਼ਕਲ ਹੈ, ਜਿਹੜੀ ਦਿੱਕਤ ਹੈ ਜਿਹੜੀ ਉਹ ਆ ਰਹੀ ਹੈ। ਕਿੰਨੇ ਆਪਣਾ ਕਿੰਨੀ ਦੂਰ ਹੈ ਜੀ ਇੱਥੋਂ ਜਿਹੜਾ ਬਾਰਡਰ ਤੇ ਬੈਠੇ ਹੋ ਬਿਲਕੁਲ ਤੁਸੀਂ?
ਬਾਰਡਰ ਜਮਾਂ ਹੀ ਉੱਤੇ ਜੀ। ਬਾਰਡਰ ਕੁੱਲ ਪੰਜ ਕਿੱਲੇ ਹੈਗਾ ਹੈ। ਬਸ ਇੱਥੇ ਬਾਰਡਰ ਤੇ ਬੈਠੇ ਆ। ਇੱਥੇ ਕਮ ਸੇ ਕਮ ਦਸ ਬਾਰਾਂ ਪਿੰਡ ਹੈਗੇ ਆ, ਸਾਰੇ ਪਿੰਡ ਡੁੱਬੇ ਪਏ ਨੇ ਪਾਣੀ ਦੀ ਲਪੇਟ ਨਾਲ ਔਰ ਬਹਿਣ ਦੀ ਜਗ੍ਹਾ ਹੀ ਨਹੀਂ ਹੈਗੀ। ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ ਤੇ ਚਾਰੇ ਦੀ ਲੋੜ ਜ਼ਰੂਰਤ ਹੈ। ਤੇ ਬਾਕੀ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇੱਕ ਸਾਨੂੰ ਬੰਨ ਪਾ ਦੇਵਣ, ਕਿਉਂਕਿ ਅਸੀਂ ਸਾਰੇ ਸਰਕਾਰ ਬੰਦੇ ਸੁਖੀ ਹੋ ਜਾਵਾਂਗੇ ਤੇ ਜਾਂ ਬੰਨ ਦਰਿਆ ਦੀ ਖਟਾਈ ਹੋ ਜਾਵੇ।
ਬਹੁਤ ਬਹੁਤ ਉਹਨਾਂ ਦਾ ਧੰਨਵਾਦ ਇੰਨਾ ਕਰਨ ਤਾਂ।
ਤੁਸੀਂ ਤਾਂ ਬਹੁਤ ਰਿਸਕ ਤੇ ਜਿਹੜਾ ਬੈਠੇ ਹੋਏ ਹੈਗੇ ਹੋ। ਕਦੇ ਅਹ, ਪਿੱਛੇ ਜੇ ਜੰਗ ਦੇ ਹਾਲਾਤ ਵੀ ਬਣੇ, ਦੋ ਹਜ਼ਾਰ ਤੇਈ ਚ ਵੀ ਪਾਣੀ ਆ ਗਿਆ।
ਹਾਂਜੀ ਹਾਂਜੀ, ਹਰ ਵਾਰੀ ਇਵੇਂ ਹੀ ਹੁੰਦਾ, ਹਰ ਵਾਰੀ ਕਰਜ਼ੇ ਨਾਲ ਵੱਜੇ ਹੀ ਪਏ ਹੈ। ਬਹੁਤ ਮੁਸ਼ਕਲ ਆਉਂਦੀ ਹੈ ਹਰ ਵਾਰੀ, ਕਦੇ ਜੰਗ ਦਾ ਰੌਲਾ ਪੈ ਜਾਂਦਾ ਹੈ, ਕਦੇ ਕਿਆਂ ਰੌਲਾ ਪੈ ਜਾਂਦਾ ਪਾਣੀ ਦਾ, ਬਹੁਤ ਪਰੇਸ਼ਾਨ ਹੈ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਇੱਥੇ ਜ਼ਿੰਦਗੀ ਕੱਟਣੀ ਬਹੁਤ ਮੁਸ਼ਕਲ ਹੈ ਇਸ ਏਰੀਆ ਦੇ ਵਿੱਚ?
ਵੀਰ ਜੀ, ਪਤਾ ਕੀ ਗੱਲ, ਹੁਣ ਜੋ ਪੈਲੀ ਹੈ ਧਰਤੀ ਉਹ ਕਿਵੇਂ ਛੱਡ ਸਕੀਏ? ਬਹੁਤ ਮਜਬੂਰ ਹੈ। ਇਹ ਤਾਂ ਸਰਕਾਰ ਨੇ ਸੋਚਣਾ ਚਾਹੀਦਾ ਵੀ ਹੁਣ ਕੋਈ ਘਰ ਬਾਰ ਛੱਡ ਤਾਂ ਸਕਦਾ ਨਹੀਂ, ਉਹਦੇ ਲਈ ਜਾਂ ਬੰਨ ਬਣਾਵਣ ਜਾਂ ਕੋਈ ਦਰਿਆ ਦੀ ਖਟਾਈ ਕਰਾਵਣ, ਕੋਈ ਸਹੂਲਤ ਦੇਵੇ ਤਾਂ ਸਰਕਾਰ ਦੇ ਸਕਦੀ ਹੈ, ਹੋਰ ਬੰਦਾ ਕੁਝ ਵੀ ਨਹੀਂ ਕਰ ਸਕਦਾ।
ਮਤਲਬ ਪਾਣੀ ਆ ਗਿਆ ਫਿਰ ਵੀ ਤੁਹਾਨੂੰ ਘਰ ਖਾਲੀ ਕਰਨਾ ਪੈਣਾ ਹੈ, ਜੇ ਜੰਗ ਦੇ ਹਾਲਾਤ ਬਣਦੇ ਆ।
ਤਾਂ ਵੀ ਸਾਨੂੰ ਘਰੋਂ ਘਰ ਬਾਹਰ ਨਿਕਲਣਾ ਪੈਂਦਾ, ਬਹੁਤ ਪਿੱਛੇ ਜਾਣਾ ਪੈਂਦਾ ਹੈ, ਜਾਂ ਕੋਈ ਪੈਲੀ ਪਿਛਾਂ ਦੇਵਣ, ਬਹਿਣ ਬੂਣ ਨੂੰ ਜਗ੍ਹਾ ਦੇਵਣ,
ਪੰਜ ਦਸ ਦਸ
ਦਸ ਦਸ ਮਰਲੇ ਜਗ੍ਹਾ ਦੇਵਣ ਬਹਿਣ ਨੂੰ, ਉਹ ਵੀ ਕਰਨ ਤਾਂ ਵਧੀਆ ਹੈ। ਕਿਉਂ ਅਸੀਂ ਸਾਰੇ ਜਣੇ ਬਹਿ ਤੇ ਪਿਛਾਂ ਰੋਟੀ ਪਾਣੀ ਤਾਂ ਖਾ ਸਕਣੇ ਹਾਂ, ਮਿਹਨਤ ਕਰ ਸਕਣੇ, ਮਜ਼ਦੂਰੀ ਕਰ ਸਕਣੇ।
ਅੱਛਾ, ਇੱਥੋਂ ਇਹ ਸਤਲੁਜ ਦੀ ਲਪੇਟ ਦੇ ਵਿੱਚ ਆਪਾਂ ਖੜੇ ਹੋਏ ਹਾਂ।
ਹਾਂਜੀ ਹਾਂਜੀ, ਸੱਤ
ਜਿਹੜਾ ਉਧਰ ਦਰਿਆ ਮਾਰ ਕਰ ਰਿਹਾ ਸਤਲੁਜ ਹੈ ਜਾਂ ਕਹਿੰਦੇ ਕਿ ਪਰਲੇ ਪਾਸੇ ਰਾਵੀ?
ਨਹੀਂ ਨਹੀਂ, ਸਤਲੁਜ ਲਾ ਰਹੀ ਇਹ ਬਿਆਸ ਵਾਲਾ ਦਰਿਆ ਜਿਹੜਾ ਦਾ ਉਹੀ ਹੈ, ਸਾਰੇ ਪਾਸੇ ਉਹ ਹੀ ਚੱਲਦਾ ਹੈ। ਕਮ ਸੇ ਕਮ ਘੱਟ ਤੋਂ ਘੱਟ ਦਸ ਕਿਲੋਮੀਟਰ ਹੈ ਪਾਣੀ, ਦਸ ਕਿਲੋਮੀਟਰ ਹੈ, ਦੋ ਵੀਹ ਕਿਲੋਮੀਟਰ ਪਾਣੀ ਫਿਰਦਾ ਹੈ।
ਤੁਸੀਂ ਕਹਿੰਦੇ ਕਿ ਮੈਂ ਟੈਂਕੀ ਤੇ ਚੜ੍ਹ ਕੇ ਦੇਖਿਆ ਸੀ ਕੀ ਸਥਿਤੀ ਹੈ।
ਬਹੁਤ ਪਾਣੀ ਹੈ।
ਕਿੱਧਰ ਕਿੱਧਰ, ਉਧਰ ਕਿੰਨੀ ਕੁ ਲਪੇਟ ਹੈ?
ਉਧਰ ਵੀ ਪੰਜ ਛੇ ਸੌ ਕਿਲੋਮੀਟਰ ਦੂਰ ਹੈ, ਉਧਰ ਪਾਣੀ ਇੰਨਾ ਹੈ, ਇੱਧਰ ਵੀ ਇੰਨਾ ਹੈ।
ਪੰਜ ਛੇ ਛੇ ਕਿਲੋਮੀਟਰ?
ਹਾਂਜੀ ਹਾਂਜੀ।
ਉਧਰ
ਜ਼ਿਆਦਾ ਵੀ ਹੋ ਸਕਦਾ, ਵੈਸੇ ਆਪਣੀ ਨਜ਼ਰ ਇਹਨਾਂ ਪਨ ਪਹੁੰਚਦੀ ਹੈ।
ਆਪਣੀ ਪੰਜ ਕਿਲੋਮੀਟਰ ਤੱਕ ਵੱਧ ਤੋਂ ਵੱਧ।
ਹਾਂ, ਇਹਨਾਂ ਕੋ ਬਸ ਜਿੰਨਾ ਕੋ ਪਨ ਦਿਸਦਾ ਉਹਨਾਂ ਕੋ ਪਨ ਲੱਗਦਾ ਹੈ ਪਾਣੀ ਬਹੁਤ ਜ਼ਿਆਦਾ ਹੀ ਹੈ।
ਮਤਲਬ ਜਿਵੇਂ ਆਪਣੇ ਘਰ ਡੁੱਬੇ ਹੋਏ ਆ, ਐਵੇਂ ਉਹਨਾਂ ਦੇ ਵੀ ਡੁੱਬੇ ਹੋਏ।
ਹਾਂਜੀ ਹਾਂਜੀ, ਇਹਨਾਂ ਦੇ ਵੀ ਡੁੱਬੇ ਹੋਏ ਨੇ।
ਉਹ ਵੀ ਮੁਸ਼ਕਲ ਦੇ ਵਿੱਚ।
ਹਾਂ, ਬਹੁਤ ਮੁਸ਼ਕਲ ਨਾਲ, ਬਹੁਤ ਮੁਸ਼ਕਲ ਨਾਲ ਹੈ।
ਫਿਰ ਤੁਹਾਡਾ ਬੰਨ ਦੀ ਤੁਸੀਂ ਹਰ ਵਾਰ ਕਹਿੰਦੇ ਹੋ ਬੰਨ ਪਿਛਲਾ ਮਜ਼ਬੂਤ ਹੋਣਾ ਚਾਹੀਦਾ, ਤੁਸੀਂ ਕਹਿੰਦੇ ਇੱਥੇ ਕੋਈ ਬੰਨ ਲਾਵੇ।
ਅਸੀਂ ਕਹਿੰਦੇ ਬਾਰਡਰ ਦੇ ਨਾਲ ਨਾਲ ਬੰਨ ਪਾਵਣ ਨਾ, ਜੋ ਪਾਰ ਤਾਰ ਤਾਰ ਉੱਤੇ ਲੈਣ ਲਵਣ, ਜਿਵੇਂ ਬਾਰਡਰ ਲਾਈਨ zero line ਬੰਨ ਲਵਣ, ਉਸ ਤਰ੍ਹਾਂ ਬਣਾਵਣ ਬੰਨ ਤੇ ਸਾਰੀ ਦੁਨੀਆ ਸੁਖੀ ਹੋ ਜਾਵੇ ਦੀ।
ਇਹ ਤੁਹਾਡੀ ਸਲਾਹ ਕਿ ਸਰਕਾਰ zero line ਦੇ ਉੱਪਰ ਬੰਨ ਬਣਾ ਦੇ?
ਹਾਂਜੀ ਹਾਂਜੀ।
ਤਾਰ ਉੱਤੇ ਲਾ ਲੈਣਾ।
ਤਾਰ ਉੱਤੇ ਲਾ ਲੈਣਾ, ਪਿਛਾ ਬਣ ਗਿਆ ਹੈ।
ਥੱਲੇ ਰੱਖ ਲਵਣ।
ਪਿਛਾ ਪਤਾ ਨਹੀਂ ਕਿਸ ਹਿਸਾਬ ਨਾਲ ਬਣਾਇਆ ਨੇ, ਬੋਲਦੇ ਨੇ ਉਧਰ ਬੰਨ ਬਣ ਗਿਆ, ਇਸ ਤਰ੍ਹਾਂ ਬਣਾ ਹੈ ਵੀ ਤਾਰਾਂ ਦੇ ਉੱਤੇ ਉਹਨਾਂ ਬੰਨ ਬਣਾ ਲਿਆ, ਨਾਲ ਚੌਕੀ ਦੀ ਰਖਵਾਲੀ ਹੋ ਗਈ, ਕੋਈ ਨਾ ਨੂੰ ਪਰੇਸ਼ਾਨੀ ਨਹੀਂ, ਕੋਈ ਆਪਣ ਨਹੀਂ, ਨਾ ਕੋਈ ਗਣੇ ਜ਼ਿਮੀਂਦਾਰ ਪਾਰ ਜਾਂਦੇ ਆ, ਨਾ ਕੁਛ।
ਫਿਰ ਤੁਹਾਡਾ ਬਚਾਅ ਹੋ ਸਕਦਾ।
ਹਾਂ ਹਾਂ, ਫਿਰ ਪੂਰਾ ਬਚਾਅ ਹੋ ਸਕਦਾ ਹੈ।
ਹੂੰ, ਤੁਸੀਂ ਕੁਝ ਕਹਿ ਰਹੇ ਸੀ।
ਵੀਰ ਜੀ, ਸਾਡੇ ਤੇ ਹੀ ਫਰਮਾਇਸ਼ ਹੈਗੀ ਏ ਵੀ ਇੱਕ ਤਾਂ ਤੇਈ ਵਿੱਚ ਪਾਣੀ ਆਇਆ ਹੈ।
ਹੂੰ।
ਤੇਈ ਵਿੱਚ ਪਾਣੀ ਆਇਆ, ਲੋਕ ਸਾਰੇ ਪਿੱਛੇ ਹਟ ਗਏ, ਪੰਜ ਸਾਲ ਦਸ ਸਾਲ ਪਿੱਛੇ ਹਟ ਗਏ।
ਹੂੰ ਥੱਲੇ ਦਬ ਗਏ।
ਕੋਈ ਵੀ ਕਰਜ਼ੇ ਥੱਲੇ ਦੱਬ ਗਏ।
ਹੂੰ।
ਆੜਤੀਆਂ ਦਾ ਕਰਜ਼ਾ ਨਹੀਂ ਲੈਂਦਾ।
ਹੂੰ।
ਹੁਣ ਆੜਤੀ ਹੁਣ ਕੁਛ ਨਹੀਂ ਦਿੰਦੇ, ਕੁਛ ਵੀ ਨਹੀਂ ਦੇ ਸਕਦੇ। ਜੇ ਲੈਣ ਜਾਂਦੇ ਤਾਂ ਅਗਲੇ ਆਂਦੇ ਨੇ ਭਾਰ ਰਾਜੀ ਤੁਸੀਂ ਜ਼ਿਮੀਂਦਾਰ ਹੈਗੇ ਜੇ, ਤੁਹਾਡੀ ਕੋਈ ਫਸਲ ਤਾਂ ਆਣੀ ਨਹੀਂ, ਤੁਸੀਂ ਅੱਗੇ ਕਰਜ਼ੇ ਨਾਲ ਬੱਝੇ ਬੈਠੇ ਨੇ, ਹੁਣ ਤੁਹਾਨੂੰ ਕਿੱਥੋਂ ਦੇਈਏ? ਜੇ ਕੋਈ ਲਏ ਹੋਏ ਨੇ ਆਪਾਂ ਮੰਨ ਲਓ ਬੈਂਕਾਂ ਤੋਂ ਲੋਨ ਲਏ ਹੋਏ ਨੇ, ਉਹ ਵੀ ਨਹੀਂ ਲਾਹ ਪਾ ਰਹੇ, ਉਹ ਵੀ ਨਹੀਂ ਲੈਂਦੇ ਪਏ, ਡਿਫਾਲਟਰ ਹੋ ਰਹੇ ਹੈ। ਕਿਉਂ ਡਿਫਾਲਟਰ ਹੋ ਰਹੇ? ਕੋਈ ਫਸਲ ਦੇ ਸਿਰ ਤੇ ਅਸੀਂ ਲੋਨ ਲਏ ਹੋਏ ਨੇ, ਫਸਲ ਸਾਡੀ ਜਾਂਦੀ ਨਹੀਂ, ਕਿੱਥੋਂ ਅਸੀਂ ਲਾਹ ਲਵਾਂਗੇ? ਕੁਛ ਵੀ ਨਹੀਂ ਲਾ ਸਕਦੇ।
ਦੂਜਾ ਨੰਬਰ ਇਹ ਆ ਵੀਰ ਜੀ ਵੀ ਸਾਨੂੰ ਆ ਜਿਹੜੀ ਬੰਨ ਦੀ ਮੰਗ ਹੈ ਇਹ ਕਰਨ। ਬਾਕੀ ਜਿਹੜੇ ਆ ਸਾਡੇ ਡੋਬਾ ਹੋਇਆ ਪਿਆ ਹੈ, ਇਹ ਕੋਈ ਸਾਨੂੰ ਪੈਂਹਠ ਪੈਂਹਠ ਸੌ ਜਿਹੜਾ ਤੇਈ ਵਿੱਚ ਪਾਣੀ ਆਇਆ ਹੈ ਨਾ, ਪੈਂਹਠ ਪੈਂਹਠ ਸੌ ਕਈਆਂ ਨੂੰ ਮਿਲਿਆ ਤੇ ਕਈਆਂ ਨੂੰ ਮਿਲਿਆ ਹੀ ਨਹੀਂ।
ਇਹ ਤੁਸੀਂ ਵੇਖ ਹੀ ਰਹੇ ਨੇ, ਸਾਰੇ ਘਰ ਡੁੱਬੇ ਪਏ ਨੇ।
ਜੇ ਕੋਈ ਚਾਰ ਘਰਾਂ ਨੂੰ ਮਿਲਿਆ ਤੇ ਪੰਜ ਘਰ ਵਿੱਚ ਰੁਲੇ ਨੇ। ਬਹੁਤ ਪਰੇਸ਼ਾਨੀ ਰਹੀ ਹੈ। ਉਹਨਾਂ ਵਿੱਚੋਂ ਅੱਧ ਮਿਲਿਆ, ਅਜੇ ਵੀ ਨਹੀਂ ਮਿਲਿਆ, ਅਜੇ ਵੀ ਪੈਸਾ ਰੁਕਿਆ ਪਿਆ ਹੈ।
ਅੱਜ ਕੱਲ ਵੀਰ ਪਤਾ ਕੀ ਗੱਲ, ਸਰਕਾਰ ਨਾ
ਉੱਤੋਂ ਕਹਿੰਦੇ ਨੇ ਸਰਕਾਰ ਭੇਜੇ ਪੈਸਾ ਤਾਂ ਅਸੀਂ ਲੈਨੇ ਆ, ਉਹ ਤੁਹਾਨੂੰ ਤਾਂ ਦਿੰਨੇ ਆ। ਸਰਕਾਰ ਕੋਲ ਕੀ ਘਾਟ ਹੈ? ਸਰਕਾਰ ਕੋਲ ਕੀ ਚੀਜ਼ ਨਹੀਂ ਹੈਗੀ? ਡੋਬੇ ਦਾ ਪੈਸਾ ਸਰਕਾਰ ਕੋਲ ਕਿੰਨਾ ਆਉਂਦਾ ਹੈ? ਇਹ ਆਪੋ ਆਦੇ ਢਿੱਡ ਕੋਈ ਨਾ ਭਰੇ ਤੇ ਸਾਡੇ ਗਰੀਬਾਂ ਨੂੰ ਜਿਹੜਾ ਦੇਗਾ ਤੇ ਉਹਨਾਂ ਦੇਵੇ। ਹੁਣ ਫਸਲਾਂ ਸਾਰੇ ਏਕੜ ਇੰਨੀਆਂ ਬਰਬਾਦ ਹੋਈਆਂ ਪਈਆਂ ਨੇ। ਇਹ ਹੁਣ ਕੋਈ ਪੈਂਹਠ ਪੈਂਹਠ, ਮੈਨੂੰ ਇੱਕ ਦਸ, ਮੇਰੇ ਕੋਲ
ਤੁਹਾਡੀ ਕਿੰਨੀ ਫਸਲ ਬਰਬਾਦ?
ਝੋਨਾ ਹੂੰ
ਪੰਜ ਕਿੱਲੇ ਝੋਨਾ ਲੱਗਿਆ ਹੋਇਆ ਹੈ। ਹੁਣ ਪੰਜ ਮੰਨ ਲਓ ਪੰਜ ਹਜ਼ਾਰ ਨਾਲ ਜਾਂ ਦਸ ਹਜ਼ਾਰ ਨਾਲ, ਦਸ ਹਜ਼ਾਰ ਨਾਲ ਪੂਰੀ ਪੈ ਜਾਏਗੀ?
ਕੋਈ ਠੇਕੇ ਲਈਏ। ਹੂੰ
ਦਸ ਦਸ ਹਜ਼ਾਰ ਰੁਪਈਆ ਤਾਂ ਲਵਾਈ ਹੋਈ ਪਈ ਏ ਕੱਲੀ ਝੋਨੇ ਦੀ, ਜਿਹੜੀਆਂ ਉੱਤੇ ਖਾਦਾਂ ਸਪਰੇਆਂ ਰੇਹਾਂ ਵਿੱਚ ਪਾਈ ਪਏ, ਵਾਹ ਕੀਤੀ ਪਏ।
ਹੂੰ
ਅਸੀਂ ਤਾਂ ਕਰਜ਼ੇ ਨਾਲ ਵੈਸੇ ਹੀ ਬੱਝੇ ਪਏ। ਅਗਾਂਹ ਸਾਨੂੰ ਜਿਹੜੇ ਪਰੇਸ਼ਾਨੀ ਬਹੁਤ ਜ਼ਿਆਦਾ ਹੈ, ਇਹ ਸਾਨੂੰ ਪ੍ਰਸ਼ਾਸਨ ਦੇਵੇ ਮਦਦ ਤੇ ਸਾਨੂੰ ਘੱਟ ਤੋਂ ਘੱਟ ਲੱਖ ਡੇਢ ਡੇਢ ਦੀ ਕਿੱਲੇ ਦੀ ਆਮਦਨ ਦੇ ਪੈਸਾ ਦਿੱਤਾ ਜਾਵੇ, ਮੁਆਵਜ਼ਾ ਦਿੱਤਾ ਜਾਵੇ।
ਹੂੰ ਮੁਆਵਜ਼ਾ ਹੂੰ
ਬਿਲਕੁਲ। ਹੋਰ ਕੋਈ ਤੁਹਾਡਾ ਤਕਲੀਫ ਜਾਂ ਤੁਹਾਡੀ ਕੋਈ ਪ੍ਰਸ਼ਾਸਨ ਨੂੰ ਤੁਸੀਂ ਕੁਛ?
ਤਕਲੀਫ ਵੀਰ ਹੋਰ ਕੀ ਏ, ਬਾਕੀ ਇਹ ਸ- ਜਿਹੜੀ ਸੇਵਾ ਵਾਲੇ ਵੀਰ ਹੈਗੇ ਆ ਉਹ ਸਾਡੇ ਨਾਲ ਖੜੇ ਆ, ਉਹ ਕਰੀ ਜਾਂਦੇ ਆ।
ਬਹੁਤ ਸੇਵਾ ਕਰ ਰਹੇ ਨੇ।
ਪ੍ਰਸ਼ਾਸਨ ਵੱਲੋਂ ਅਜੇ ਕੁਛ ਨਹੀਂ ਆ ਰਿਹਾ। ਪੰਜ ਪੰਜ ਕਿਲੋ ਫੀਡ ਆਈ ਹੈ, ਦਸ ਦਸ ਪਸ਼ੂਆਂ ਨੂੰ ਪੰਜ ਪੰਜ ਕਿਲੋ ਉਹ ਪਾਈ ਜਾਂਦੇ।
ਹੂੰ
ਪੰਜ ਕਿਲੋ ਨਾਲ ਕਿੰਨਾ ਕੁ ਦਿਨ ਕੱਢ ਜਾਣਗੇ?
ਹੂੰ
ਪੰਜ ਕਿਲੋ ਨਾਲ ਪਸ਼ੂ ਕਿੰਨੇ ਕੁ ਦਿਨ ਕੱਢ ਜਾਣਗੇ? ਪੰਜ ਕਿਲੋ ਨਾਲ ਨਹੀਂ ਬਣਦੀ। ਘਰ ਘੱਟ ਤੋਂ ਘੱਟ ਕੋਈ ਗੱਟਾ ਡੇਢ ਡੇਢ ਇੱਕ ਪਸ਼ੂ ਨੂੰ ਦੇਵਣ, ਕੋਈ ਛੇ ਮਹੀਨਿਆਂ ਦਾ ਰਾ- ਤਿੰਨ ਮਹੀਨਿਆਂ ਦਾ ਤਾਂ ਰਾਸ਼ਨ ਦੇਵਣ ਪਸ਼ੂ ਨੂੰ।
ਹੂੰ
ਦੂਜੇ ਭਰਾ ਤਾਂ ਦੇ ਹੀ ਰਹੇ ਨੇ, ਉਹ ਤਾਂ ਆਦੀ ਮਦਦ ਕਰ ਰਹੇ ਨੇ, ਪਰ ਸਰਕਾਰ ਮਨੂ ਕੋਈ ਸਹਾਇਤਾ ਜ਼ਿਆਦਾ ਲੰਮੀ ਨਹੀਂ ਹੋ ਰਹੀ।
ਹੂੰ ਥੋੜੀ ਥੋੜੀ ਹੋ ਰਹੀ
ਦੂਜੇ ਭਰਾ ਸਾਨੂੰ ਜ਼ਿਆਦਾ ਸਾਥ ਦੇ ਰਹੇ ਨੇ।
ਸਮਾਜ ਸੇਵੀ।
ਹਾਂਜੀ ਹਾਂਜੀ
ਬਿਲਕੁਲ ਜੀ, ਇਹੀ ਸਥਿਤੀ ਹੈ। ਸਮਾਜ ਸੇਵੀ ਲੋਕ ਆ ਜਿਹੜੇ ਉਹ ਬਹੁਤ ਅੱਗੇ ਆਏ ਹੋਏ ਨੇ ਔਰ ਖਾਸ ਤੌਰ ਤੇ ਪਿੰਡਾਂ ਚੋਂ ਬਹੁਤ ਦੂਰੋਂ ਦੂਰੋਂ ਟਰਾਲੀਆਂ ਆ ਰਹੀਆਂ, ਕੋਈ ਮਾਨਸੇ
ਹਾਂਜੀ ਹਾਂਜੀ ਬਹੁਤ
ਹਾਂਜੀ ਹਾਂਜੀ
ਤੋਂ ਆ ਰਿਹਾ, ਤੁਹਾਨੂੰ ਪਤਾ ਪਰਲੇ ਪਾਸੇ।
ਆ ਰਹੀ ਸੇਵਾ, ਬਹੁਤ ਆ ਰਹੀ।
ਵੀਰ ਜੀ ਗੱਲ ਪਤਾ ਕੀ ਏ, ਸੇਵਾ ਪਿੰਡਾਂ ਵਾਲੇ ਭਰਾ ਸਾਨੂੰ ਇਹ ਕਹਿੰਦੇ ਨੇ ਵੀ ਜਿੰਨੀ ਕੁ ਹੁਣ ਲੋੜ ਦੀ ਏ ਉਹਨਾਂ ਏਕਰੀ ਕਰੋ, ਜਿਵੇਂ ਤੁਹਾਡਾ ਟਾਈਮ ਪਾਸ ਹੁੰਦਾ ਉਵੇਂ ਕਰੋ।
ਹੂੰ
ਬਾਅਦ ਵਿੱਚ ਜਦੋਂ ਪਾਣੀ ਦਾ ਮਾਹੌਲ ਹਟ ਗਿਆ ਉਦੋਂ ਤੁਹਾਡੀ ਅਸੀਂ ਤੁਹਾਡੇ ਨਾਲ ਖੜੇ ਹਾਂ।
ਬਿਲਕੁਲ। ਹੂੰ
ਪਰ ਸਰਕਾਰ ਇਹਨਾਂ ਤੱਕ ਸਾਨੂੰ ਨਹੀਂ ਕਹਿ ਰਹੀ ਅਜੇ, ਪਰ ਹੱਕ ਸਰਕਾਰ ਦਾ ਬਣਦਾ ਹੈ, ਭਰਾ ਨਾਲ ਸਾਥ ਖੜੇ ਨੇ।
ਪਿੱਛੋਂ ਚੱਲ ਕੇ ਭਰਾ ਸਰਦਾਰ ਬਹੁਤ ਕੁਝ ਕਰ ਰਹੇ ਨੇ, ਲੰਗਰ ਦੇ ਰਹੇ ਨੇ, ਪਸ਼ੂਆਂ ਦੀ ਫੀਡ ਦੇ ਰਹੇ ਨੇ, ਔਰ ਜਿਹੜਾ ਚਾਰਾ ਦੇ ਰਹੇ ਨੇ, ਬਾਤ ਜਨਤਾ ਨੂੰ ਬੇੜੀਆਂ ਤੇ ਲਿਜਾ ਰਹੇ ਨੇ, ਬਹੁਤ ਕੁਝ ਕਰ ਰਹੇ ਨੇ।
ਪਿੱਛੋਂ ਚੱਲ ਕੇ ਭਰਾ ਸਰਦਾਰ ਜਿਹੜੇ ਨੇ ਉਹ ਸਾਡੇ ਨਾਲ ਖੜੇ ਨੇ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਪਿੰਡਾਂ ਵਾਲੇ ਬਹੁਤ, ਮੁਕਤਸਰ, ਮਾਨਸਾ, ਫਰੀਦਕੋਟ,
ਬਹੁਤ ਕੁਝ ਕਰ ਰਹੇ ਨੇ। ਹਾਂਜੀ ਹਾਂਜੀ
ਬਹੁਤ ਦੂਰੋਂ ਤੋਂ ਆ ਰਹੇ ਆ ਰਹੇ ਨੇ, ਬਹੁਤ ਆ ਰਹੇ ਨੇ ਵੀਰ,
ਬਠਿੰਡਾ, ਇੱਥੇ ਲੋਕ ਆਏ ਆ
ਹੂੰ
ਸਾਰੇ।
ਬਹੁਤ।
ਉਹ ਵੀ ਖੇਤੀਬਾੜੀ ਵਾਲੇ ਹੀ ਆ, ਉਹਨਾਂ ਨੂੰ
ਹਾਂਜੀ,
ਖੇਤੀਬਾੜੀ
ਦਰਦ ਆ ਕਿ
ਖੇਤੀਬਾੜੀ ਖੇਤੀਬਾੜੀ।
ਖੇਤੀਬਾੜੀ ਵਾਲੇ ਆ ਵੀਰ, ਖੇਤੀਬਾੜੀ ਵਾਲੇ ਆ, ਪਰ ਉਹ ਭਰਾਵਾਂ ਦੇ ਨਾਲ ਖੜੇ ਆ ਸਾਡੇ, ਸਾਡੇ ਉਹ ਭਰਾ ਸਾਡੇ ਨਾਲ ਖੜੇ ਆ।
ਹੂੰ ਹੂੰ
ਪਰ ਪ੍ਰਸ਼ਾਸਨ ਨਹੀਂ ਇੰਨਾ ਸਾਨੂੰ ਸਾਥ ਦੇ ਰਿਹਾ।
ਹੂੰ ਇਹ ਦਿੱਕਤ ਆ ਰਹੀ। ਇਹ ਸਵਾਲ
ਪ੍ਰਸ਼ਾਸਨ ਦਾ ਪ੍ਰਸ਼ਾਸਨ ਕੋਲੋਂ ਅਸੀਂ ਇਹੀ ਮੰਗ ਕਰਦੇ ਹਾਂ, ਪਰ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਹੂੰ
ਘੱਟ ਤੋਂ ਘੱਟ ਲੱਖ ਡੇਢ ਰੁਪਈਆ ਸਾਨੂੰ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਵੇ, ਕੋਈ ਸਾਡੇ ਪਿਛਲੇ ਕਰਜ਼ੇ ਕੋਈ ਮਾੜੇ ਮੋਟੇ ਥੱਲੇ ਜਿਹੜੇ ਦਬਾਅ ਚ ਆਏ ਆ, ਉਹ ਨਿਕਲ ਜਾਈਏ।
ਪਿਛਲੇ ਦੋ ਹਜ਼ਾਰ ਤੇਈ।
ਤੇਈ ਵਾਲਾ ਉਤੋਂ ਆ ਉਤਲਾ ਵੀ ਥ- ਸਾਡੇ ਉੱਤੇ ਆਇਆ ਪਿਆ ਸਿਰ ਦੇ।
ਤਾਂ ਬਿਲਕੁਲ ਜੀ, ਇਹ ਹਕੀਕਤ, ਇਹ ਰਿਐਲਿਟੀ ਹੈ ਲੋਕਾਂ ਦੀ। ਲੋਕ ਕਹਿ ਰਹੇ ਨੇ ਕਿ ਯੋਗ ਉਕਤ ਮੁਆਵਜ਼ਾ ਜਿਹੜਾ ਉਹ ਸਾਨੂੰ ਮਿਲਣਾ ਚਾਹੀਦਾ।